ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। Preetpal kaur jawandha vlogs channel ਤੇ ਤੁਹਾਡਾ ਸਵਾਗਤ ਹੈ। ਆਪਾਂ ਕਰਦੇ ਹਾਂ ਜੀ ਬਲੌਗ ਸਟਾਰਟ। ਆਪਾਂ ਘਰ ਦੇ ਕੰਮ ਸਾਰੇ ਕਰ ਲਏ ਨੇ, ਆਪਾਂ ਹੁਣ ਇੱਧਰ ਥਾਂ ਮਾਰਦੇ ਹਾਂ। ਤੁਸੀਂ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਨਾਲ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਵੱਧ ਤੋਂ ਵੱਧ। ਚਲੋ ਜੀ ਆਪਾਂ ਹੁਣ ਆਹ ਥਾਂ ਮਾਰਦੇ ਹਾਂ, ਦੇਖਦੇ ਹਾਂ ਆਪਾਂ ਮੱਝਾਂ ਬਾਹਰੇ ਬੰਨਿਆ ਕਰਾਂਗੇ ਹੁਣ। ਅੱਜ ਖੇਡ ਖਿਡਾਰੀਆਂ ਡੈਡੀ ਹੈ ਨਹੀਂ, ਅੱਜ ਖੇਡ ਖਿਡਾਰੀਆਂ ਚੱਲਣਗੀਆਂ ਹਨਾ ਸ਼ਮੀਤਾ? ਅੱਜ ਬੰਦਾ ਹੈ ਨਹੀਂਗਾ, ਉਹਦੇ ਆਉਂਦੇ ਨੂੰ ਤਾਂ ਇਹ ਸਮਾਰ ਦਾਂਗੇ ਕੇਰਾ ਜਿਹੜਾ ਚੱਕ ਕੇ ਵੀ ਹੈ। ਛੇ ਮਹੀਨੇ ਨੂੰ ਤਾਂ ਸਾਰਾ ਕੁਝ ਵਿੱਚ ਆ ਜਾਊਗਾ। ਮੈਂ ਤੁਹਾਨੂੰ ਸਾਰੀ ਚੱਕ ਕੇ ਇੱਥੇ ਤੱਕ ਕੱਢਾਂਗੇ ਕੰਧ ਆਪਾਂ ਨਾਲ ਇੰਨੀ ਹੁਣ ਇੱਥੇ ਜਗ੍ਹਾ ਇਹ ਵਾਧੂ ਪਈ ਹੈਗੀ, ਫਿਰ ਬਰਤਨ ਦੇ ਵਿੱਚ ਆ ਜੂ ਸਾਰਾ ਹੀ ਇਹ।
ਡੇਕਾਂ ਪੱਟੀਆਂ ਜਾਣਗੀਆਂ ਹਨਾ?
ਹੈਂ?
ਡੇਕਾਂ।
ਨਾ ਡੇਕਾਂ ਨਹੀਂ ਪੱਟਦੇ, ਇਹ ਤਾਂ ਮੱਝਾਂ ਦਾ ਕਰਾਂਗੇ ਇੱਥੇ ਤਾਂ ਮੱਝਾਂ ਬੰਨਿਆ ਕਰਾਂਗੇ।
ਆਈਂ ਰੱਖਾਂਗੇ ਤਾਂ।
ਡੰਗਰ ਪਸ਼ੂ ਵਾਂਗ ਕਰ ਦਾਂਗੇ ਹੁਣ ਮੂਹਰੇ ਨੇ ਨਹੀਂ ਤੇ ਮੂਹਰੇ ਕੋਠੀ ਪਾ ਕੇ ਬਸ ਡੰਗਰਾਂ ਦਾ ਮਾਂਗਰ ਕੱਢ ਦਾਂਗੇ।
ਹੂੰ।
ਇਹ ਡੇਕਾਂ ਤਾਂ ਹੀ ਰੱਖਾਂਗੇ, ਬਸ ਇੱਥੇ ਕੰਧ ਨਿਕਲ ਜੂਗੀ। ਅੱਜ ਰਸ਼ਮੀਤ ਦੀ ਛੁੱਟੀ ਦਾ ਲਾਹਾ ਲੈਤਾ ਗਾ। ਇੱਕ ਜਿਹੜੀ ਉਹ ਖੋਲਣੀ ਚੱਲ ਰਹੀ ਹੈਗੀਆਂ ਤੇ ਡੈਡੀ ਨੂੰ ਕਹਾਂਗੇ ਵੀ ਉਹ ਲਿਆ ਚੱਕ ਕੇ ਬਾਹਰੇ ਬੰਨ ਦਿਆ ਕਰਾਂਗੇ, ਇੱਥੇ ਸੰਨੀ ਪਾ ਦਿਆ ਕਰਾਂਗੇ ਕੱਚੇ ਚ ਬਿੰਦ ਝੱਟ ਹੱਥ ਤੱਕ ਬਸ ਇੱਥੇ ਹੀ ਰੱਖਿਆ ਕਰਾਂਗੇ ਫਿਰ ਕੱਚੇ ਚ। ਇਹਨੇ ਢੇਰੀਆਂ ਲਾਤੀਆਂ। ਤੇ ਭੂਆ ਨੂੰ ਫੋਨ ਕਰਨਾਗਾ ਵੀ ਆ ਜਾ ਅੱਜ।
ਡੈਡੀ ਤਾਂ ਪਰਸੋਂ ਨੂੰ ਕਹਿੰਦਾ ਸੀ, ਕਹਿੰਦਾ ਪਰਸੋਂ ਨੂੰ ਫੋਨ ਕਰ ਦਿਓ।
ਨਾ ਮੈਂ ਕਹਿੰਦੀ ਕਹਿੰਦੀ ਚੱਲ ਅੱਜ ਆ ਜੂਗੀ। ਇੰਨੇ ਕਿਹੜੇ ਦਿਨ ਲਾਊਗੀ, ਦੋ ਦਿਨ ਮਸਾਂ ਲਾਊਗੀ। ਕੱਲ ਨੂੰ ਵੱਢਣਗੇ ਗੁਰਵੀਰ ਕੇ ਕਣਕ।
ਬਸ ਹੁਣ ਤੱਕ ਪੈਣ ਦਾ ਕੰਮ ਚੱਲ ਪੂਗਾ।
ਹੂੰ ਹੂੰ
ਹਫ਼ਤੇ ਤੱਕ ਵੱਢੀਆਂ ਜਾਣਗੀਆਂ ਸਾਰੀਆਂ।
ਹਫ਼ਤੇ 'ਚ ਦੇਖੀ ਹੁਣ ਤੇ ਡੈਡੀ ਦਾ ਧੂੰਆਂ ਨਿਕਲਦਾ।
ਤੂੜੀ ਜੀ, ਹਾਏ ਤੂੜੀ ਕਰਨਗੇ ਹਨਾ।
ਐਤਕੀ ਤਾਂ ਆਪਣੇ ਘੱਟ ਹੀ ਉਹ ਹੈਗਾ। ਹੁਣ ਸੁੱਖ ਨਾਲ ਵਧੀਆ ਹੋ ਜੂ।
ਗਰਮੀ 'ਚ ਤਾਂ ਸਾਰਾ ਦਿਨ ਗੰਦ ਪਿਆ ਰਹਿੰਦਾ ਘਰੇ, ਉਹ ਘਰੇ ਵੜਨ ਨੂੰ ਵੀ ਨਹੀਂ ਜੀ ਕਰਦਾ ਹੁੰਦਾ ਜਦੋਂ ਹਾਏ ਤੂੜੀ ਕਰਿਆ ਕਰਨਗੇ।
ਹੁਣ ਤਾਂ ਆਪਣੇ ਕੰਮ ਵੀ ਸੁੱਖ ਨਾਲ ਵੱਧ ਜੂਗਾ। ਤੇ ਹੋਰ ਕਹਿੰਦੀ ਤੇ ਡੈਡੀ ਕਹਿੰਦਾ ਇਹੀ ਖਾਲੀ ਕਰਕੇ ਦੁਬਾਰੇ ਧੁੱਪ ਲਵਾ ਕੇ ਕਣਕ ਨੂੰ ਆਈ ਪਾ ਦਾਂਗੇ।
ਚਲੋ ਜੀ, ਇੱਥੇ ਆ ਗਏ ਸੀਗੇ ਭੂਆ ਜੀ ਅਤੇ ਹੁਣ ਰੋਟੀ ਖਾ ਰਹੇ ਨੇ ਭੂਆ ਜੀ ਹੋਰੀ। ਸਵੇਰੇ ਸਵੇਰ ਦੀ ਰੋਟੀ ਹੈਗੀ ਅਤੇ ਸਵੇਰੇ ਖਾ ਕੇ ਨਹੀਂ ਆਏ ਸੀਗੇ ਅਤੇ ਇੱਥੇ ਆ ਕੇ ਖਾਧੀ ਹੈ।
ਅਤੇ ਕੱਚਾ ਵੀ ਕਿਹਨੂੰ ਕਿੰਨੀ ਕੁ ਦੇਰ ਰੱਖਣਾ, ਇਹ ਵੀ ਉਸ ਉੱਪਰ ਵਾਲੇ ਦੇ ਹੱਥ 'ਚ ਆ। ਸਾਡੇ ਹੱਥ ਵੱਸ ਤਾਂ ਕੁਝ ਵੀ ਨਹੀਂ। ਅਸਲ 'ਚ ਤਾਂ ਅਸੀਂ ਸਾਰੇ ਇੱਥੇ ਸਟੂਡੈਂਟ ਆ, ਕੋਈ ਕੁਝ ਸਾਲ ਅੱਗੇ, ਕੋਈ ਕੁਝ ਸਾਲ ਪਿੱਛੇ। ਜੇ ਉੱਪਰ ਵਾਲੇ ਦੀ ਇਹ ਗੱਲ ਸਾਡੇ ਖਾਨੇ ਪੈ ਜਾਏ ਨਾ।
ਚਲੋ ਜੀ, ਆਪਾਂ ਨੇ ਰੋਟੀ ਰੂਟੀ ਖਾ ਲਈ ਸੀਗੀ, ਸਾਰਾ ਕੁਛ ਕੰਮ ਨਿਬੇੜ ਲਿਆ ਸੀਗਾ ਅਤੇ ਹੁਣ ਆਪਾਂ ਆਏ ਹਾਂ ਜੀ ਸੁਖਵੀਰ ਮਾਸੀ ਕੋਲੇ।
ਹੁਣ ਆਰਾਮ ਨਾਲ ਹੀ ਹੈਗੀ ਭਾਈ ਏਸੀ ਤਾਂ।
ਹੋਰ ਸਰਦਾ ਨਹੀਂ ਤੀ ਫਿਰ।
ਮੈਂ ਮੈਂ ਆਪ ਆਖਿਆ ਮੈਂ ਦੂਜੇ ਕਮਰੇ 'ਚ ਵੀ ਲਵਾ ਲੈਂਦੇ ਆ, ਹੁਣ ਤਾਂ ਠਹਿਰ ਜਾ, ਗਰਮੀ ਜ਼ਿਆਦਾ ਪੈਂਦੀ ਆ।
ਕੀ ਕਰੇ, ਗਰਮੀ ਜ਼ਿਆਦਾ ਪੈਣ ਲੱਗੀ। ਪਹਿਲਾਂ ਵੀ ਸਰਦਾ ਹੀ ਹੁੰਦਾ ਸੀ ਹਨਾ, ਹੁਣ ਨਹੀਂ ਸਰਦਾ, ਪਤਾ ਨਹੀਂ ਕਾਹਤੋਂ ਆਪਾਂ ਸੋਹਲ ਹੋ ਗਏ ਵਾਲੇ ਜ਼ਿਆਦੇ।
ਹਾਂ, ਹੁਣ ਨਹੀਂ ਸਰਦਾ ਹੈਗਾ। ਮੈਂ ਆਖਿਆ ਵੀ ਸਾਰਿਆਂ ਨੂੰ ਪਹਿਲਾਂ।
ਰਹਿਣਗੇ ਰਾਣੀ ਫਿਰ।
ਹਾਂ, ਲਾਉਣਗੇ ਦੋ ਦਿਨ।
ਚੱਲ ਮੈਂ ਤਾਂ ਇਹ ਕਾਹਤੇ ਆਏ ਨੇ, ਗੱਡੀ ਤੇ ਆਏ ਨੇ?
ਮੈਂ ਕਿਹਾ
ਮੈਨੂੰ ਪਹਿਲਾਂ ਐ ਤੀ ਮਹਾ ਮੈਂ ਲਿਆਂਦੀ, ਮੈਨੂੰ ਐ ਤੀ ਮਹਾ ਪੀੜੀਆਂ ਨੂੰ ਕਹੂੰਗੀ ਫਿਰ ਉਹ ਮੋਟਰਸਾਈਕਲ ਤੇ ਨਾ ਆਉਂਦੇ ਹੋਣ।
ਪੀੜੀਆਂ ਵੀ ਲਿਆਂਦੀ, ਸਮਾਨ ਚੱਕ ਲਿਆਂਦਾ, ਕਹਿੰਦੇ ਜੇ ਕਿਸੇ ਨੇ ਪੀੜੇ ਢਾਉਣੇ ਨਾ ਲਿਆਂਦੀਆਂ। ਨਾ ਨਾ, ਗੱਡੀ ਤੇ ਹਾਂ ਪੀੜੀਆਂ ਲਿਆਂਦੀ।
ਹੈਗੀਆਂ ਨੇ, ਚੱਲ ਲੈ ਲੈਣਗੇ।
ਮੈਂ ਮੰਗਾਈ ਤੀ ਇੱਕ, ਮੈਂ ਕਿਹਾ ਚਾਰ ਸਾਡੇ ਹੈਗੀਆਂ ਨੇ, ਮੈਂ ਕਿਹਾ ਇੱਕ ਪੀੜੀ ਲੈ ਪੰਜ ਹੋ ਜਾਣਗੀਆਂ, ਹੋਰ ਪੰਜ ਪੀੜੀਆਂ
ਪੰਜ ਪੀੜੀਆਂ ਕਰਨੀਆਂ ਨੇ, ਸਾਡੇ ਤਾਂ ਦੋ ਪੀੜੀਆਂ ਨੇ, ਲੋੜ ਨਹੀਂ ਪੈਂਦੀ ਨੀ ਪੀੜੀਆਂ ਨੂੰ।
ਹਾਂ। ਪੈਂਦੀ ਨਹੀਂ। ਹੁਣ ਮੈਂ ਚਾਰ ਕਰਨੀ ਸੀ, ਮੈਂ ਕਿਹਾ ਵੀ
ਹੂੰ ਅੱਗੇ ਜਦੋਂ ਚੁੱਲ੍ਹੇ ਤੇ ਆਪਾਂ ਕੰਮ ਕਰਦੇ ਸੀ ਉਦੋਂ ਜ਼ਿਆਦਾ ਪੈਂਦੀ ਸੀ ਲੋੜ।
ਹਾਂ। ਪਹਿਲਾਂ ਕਹਿੰਦਾ ਇਹਦਾ ਡੈਡੀ ਕਹਿੰਦਾ ਸੀ, ਕਹਿੰਦਾ ਚਾਰ ਇੰਨੀਆਂ ਕੀ ਕਰੇਂਗੀ?
ਹੁਣ ਤਾਂ ਲੋਹੜੀ ਵਾਲੇ ਦਿਨ ਚੱਕਦੇ ਆ ਪੀੜੀਆਂ ਉੱਥੇ ਬੈਠਣ ਨੂੰ।
ਮੈਂ ਕਿਹਾ ਨਾ, ਮੈਂ ਕਿਹਾ ਚਾਰ ਤਾਂ ਕੋਈ ਨਾ ਹੈਗੀਆਂ ਨੇ ਹੁਣ, ਮੈਂ ਕਿਹਾ ਇੱਕ ਹੋਰ ਲੈ ਲੈਂਦੇ, ਪੰਜ ਕਰੂੰਗੀ। ਕਹਿੰਦੀ ਵੀ ਜਾਂ ਤਾਂ ਪੰਜ ਕਰ ਲੈ ਜਾਂ ਤਿੰਨ ਰੱਖ ਲੈ, ਵੀ ਚਾਰ ਪੀੜੀਆਂ ਨਾ ਰੱਖ।
ਇੱਕ ਵੱਧ ਕਰ ਲਈ, ਪੂਰੀਆਂ ਨਹੀਂ ਕਰਨੀਆਂ।
ਹੂੰ, ਵੀ ਪੂਰੀਆਂ ਨਹੀਂ ਕਰ, ਮੈਂ ਕਿਹਾ ਚੱਲ ਪੰਜ ਕਰ ਲੈਂਦੇ ਹਾਂ।
ਵਧੀਆ।
ਟਾਇਰ ਟੂਰ ਨਾਲ ਸਾਰਾ ਕੁਛ, ਸਾਰਾ ਸਮਾਨ ਚੱਕ ਕੇ ਲਿਆਂਦੇ ਨੇ, ਕਹਿੰਦੇ ਜੇ ਕਿਸੇ ਨੂੰ ਵੀ ਲੋੜ ਪਈ ਤਾਂ ਵੀ ਇੱਥੇ ਲਾ ਕੇ
ਟਾਇਰ ਲਾਉਂਦੇ ਨੇ ਪੀੜੀਆਂ ਦਾ।
ਮੈਂ ਕਿਹਾ ਚੱਲ ਲਾ ਜਾਂਦੇ
ਉਹ ਤਾਂ ਐ ਜੀ ਤੋਂ ਗੋਡੇ ਗੁੱਡੇ ਦੁਖਦੇ ਨੇ ਨਾ, ਅਗਲਾ ਰੁੜ ਕੇ ਗਾਹਾਂ ਚੀਜ਼ ਚੱਕ ਲੈਂਦਾ ਜਾ ਜਿਵੇਂ ਬੈਠਾ ਬੈਠਾ।
ਪੋਚਾ ਜਾਂ ਪੋਚੇ ਵੀ ਲੱਗ ਜਾਂਦੇ ਨੇ। ਰਾਣੀ ਕਹਿੰਦੀ ਵੀ ਉਹ ਤੇ ਬੈਠ ਕੇ ਵਧੀਆ।
ਹੂੰ।
ਹਾਂ।
ਤੂੰ ਕਰ ਦਵਾਂਗਾ ਤੇਜ਼
ਦਰਦ ਨਾਲ।
ਬਸ ਇਹ ਤੇਜ਼, ਜਿੰਨਾ ਤੇਜ਼ ਮੈਂ ਕੱਢਿਆ ਗਾ, ਗਿਆਨ ਤਾਂ ਮੈਥੋਂ ਹੋਰ ਕੱਢ ਦਿੰਦਾ।
ਮੈਂ ਤਾਂ ਹੌਲੀ ਨਿਕਲਦਾ ਸੀ ਥੋੜਾ ਤਾਂ।
ਮੈਂ ਮਿੰਟ ਚ ਕੱਢ ਦਿੰਦਾ ਜਿਹੜੀ ਗੱਲ ਮੇਰਾ ਹੈ ਹੈਗੀ ਨਹੁੰ ਨਹੀਂ।
ਹਾਂ ਹੋਰ।
ਮੇਰੇ ਤਾਂ ਆਪ ਬਣਾਉ ਨਹੀਂ ਹੈਗਾ ਪਤਾ ਫੜ ਕੇ।
ਤੁਹਾਨੂੰ ਤਾਂ ਕਰ ਦਿੱਤੀ ਆ।
ਕਰਦਾ ਤੂੰ ਲੈ ਜਾ, ਕਰ ਤੂੰ ਲੈ ਤੂੰ।
ਨਹੁੰ ਦੀ ਤਾਂ ਲੋੜ ਨਹੀਂ।
ਜੀ ਹੁਣ ਆਪਾਂ ਆ ਗਏ ਸੀਗੇ ਰਾਜਿੰਦਰ ਮਾਸੀ ਜੀ ਕੋਲ ਅਤੇ ਭੂਆ ਜੀ ਇੱਥੇ ਸੂਟ ਦੇਖਣ ਲੱਗ ਗਏ ਅਤੇ ਭੂਆ ਜੀ ਕਹਿੰਦੇ ਚਲੋ ਆਪਾਂ ਸੂਟ ਦੇਖ ਲੈਂਦੇ ਹੈਗੇ। ਅਤੇ ਚਲੋ ਜੀ, ਤੁਸੀਂ ਦੇਖਿਓ ਵੀਡੀਓ ਨੂੰ।
ਕਾਲੀ ਤਾਂ ਉਹਨਾਂ ਦੀ ਇੱਕ ਸ਼ਰਟ ਹੀ ਨਹੀਂ ਰਹੀ ਨਾ, ਇਹ 'ਚ ਵੀ ਨਹੀਂ ਆਇਆ ਸੂਟ ਵਾਲੀ ਦਾ ਦਿਮਾਗ ਤੇ ਸੀਗਾ।
ਐ ਕੇ ਰਹਿ ਗਈ। ਆਪੇ ਬਣਾਇਆ ਕੋਈ ਨਹੀਂ, ਆਪੇ ਸਹੀ ਹੈ।
ਹਾਂ, ਸੈਂਡ ਕਰਿਆ ਤੇ ਉਹਨੇ ਡਿਜ਼ਾਈਨ ਇੱਕ ਪਹਿਲਾਂ ਉਹਨੇ ਪੀਲਾ ਜਿਹਾ ਬਣਾਇਆ ਸੀ, ਤਿੰਨ ਚਾਰ ਬਣਾ ਲਏ ਉਹਨੇ ਤਾਂ ਕਢਾ ਲਏ। ਪ੍ਰਿੰਟਰ ਦਾ ਤਾਂ ਅੰਤ ਹੀ ਨਹੀਂ। ਪਰਸੋਂ ਫਿਰਦੀ ਰਹੀ ਵਿਚਾਰੀ ਧੁੱਪ 'ਚ ਗੇੜੇ ਲਾਉਂਦੀ, ਆਹ ਲੈ ਜਾ ਲੈ ਜਾ, ਕਹਾ ਪਾ ਲੈ ਰੰਗ ਨੂੰ ਪਸੰਦ ਕਰੇ। ਫਿਰ ਪਲੇਨ ਚੱਕੀ ਫਿਰੀ ਗਈ, ਮੈਂ ਕੱਢਦੀ ਆ ਕਢਾਉਂਦੀ, ਮੈਂ ਛੱਡ ਪਰੇ ਤੂੰ ਪਾ ਰਹਿਣ ਦੇ ਹੁਣ। ਕਿਉਂ ਗਰਮੀ ਦੀ ਧੁੱਪੇ ਮਰਦੀ ਆ, ਮੈਂ ਫੇਰ ਕੱਲ ਕੱਪੜਾ ਦੇਖੋ।
ਇਹ ਕਿੰਨੇ ਦਾ ਬਾਬੂ?
ਇਹ ਤਾਂ ਛੇ ਛੇ ਸੌ ਦਾ ਹੀ।
ਹੂੰ ਉਹਨਾਂ ਦੋ ਸੂਟ ਤਾਂ ਮੈਂ ਲਈ ਬੈਠੀ ਹਾਂ।
ਦੋ ਨਾਲ ਤੂੰ ਗਰਮੀ ਕੱਢ ਲੇਂਗੀ?
ਨਾ, ਬਹੁਤ ਪਏ ਨੇ, ਦੋ ਦੋ ਸੌਣ ਵਾਲੇ ਪਏ ਨੇ ਨਾਲ ਮੈਚਿੰਗ ਚ।
ਅੱਛਾ, ਠੀਕ ਹੈ।
ਹੂੰ।
ਅਰੇ ਆ ਵੀ ਬਲੈਕ ਸੀ।
ਗਰਮੀ ਦਾ ਕਿੱਥੇ ਪਤਾ ਕੀ, ਗਰਮੀ ਚ ਆਹ ਹੁੰਦਾ ਗਾ।
ਇਹ ਤਾਂ ਕਹਿੰਦੀ ਆ ਵੱਡਾ ਪ੍ਰਿੰਟ ਲਿਆਉਂਦੀ ਆ, ਤੂੰ ਛੋਟਾ ਪ੍ਰਿੰਟ ਪਸੰਦ ਕਰਦੀ ਹੈ। ਵੱਡਾ ਪ੍ਰਿੰਟ ਲੈਣਾ ਮੈਂ
ਨਹੀਂ, ਆ ਤਾਂ ਦੇਖੋ ਕੀ ਕਹੂਗਾ।
ਨਾਰਮਲ ਜਿਹੇ ਨੇ ਚਿੱਟਾ ਜਿਹਾ ਨੇ। ਪ੍ਰਿੰਟ ਤਾਂ ਵਿੱਚ ਹੀ ਵੱਡਾ ਵਿੱਚ ਹੀ ਛੋਟਾ ਹੀ ਚੱਲੀ ਜਾਂਦਾ।
ਚਲ ਮੈਂ ਬਲੈਕ ਸ਼ਰਟ ਹੀ ਲੈ ਲੈਂਦੀ ਹਾਂ। ਤਾਂ ਫਿਰ ਦੇਖ ਲਵਾਂਗੀ। ਅਗਰ ਆਪਦੇ ਉਹ ਦੋ ਸੂਟ ਮੇਰੇ ਉਹ ਪਏ ਨੇ ਜਿਹੜੇ ਵਿੱਚ
ਸਿਮਿਆਉਣਾ ਦਾ ਹੀ ਪੰਗੇ ਨੇ।
ਉਹ ਸੌਂਦਾ ਕੋਈ
ਅਸੀਂ ਤਾਂ ਹੁਣ ਨਾਸਰ ਤੋਂ ਹੀ ਸਿਮਿਆਉਂਦੇ ਹਾਂ, ਨਾਸਰ ਤੋਂ ਹੀ ਸਿਮਿਆਉਂਦੇ ਹਾਂ ਸੁਨਾਮ।
ਹੈ ਨਾ ਸੂਟ ਕਰ।
ਉਹ ਵੀ ਟੇਲਰ ਉਹ ਦੂਜੇ ਸੂਟ ਬਾਰਾਂ ਸੌ ਦਾ ਤਾਂ ਬਾਰਾਂ ਸੌ ਸਵਾਈ ਲੈਂਦਾ।
ਉਹ ਤੁਹਾਨੂੰ ਤੁਸੀਂ ਇੰਨੇ ਰੇਟ ਤੇ ਸਮਾਉਣੇ, ਤੁਹਾਨੂੰ ਘੱਟ ਨਹੀਂ ਕਰਦਾ?
ਨਾ ਨਾ, ਫਿਰ ਲਾਈਨਿੰਗ ਫੁੱਲ, ਡਿਜ਼ਾਈਨ ਡੱਪਾ ਸਾਰਾ ਕੁਝ ਵਿੱਚ ਹੀ। ਸਾਡੇ ਨਾਲ ਤਾਂ ਫਿਰ ਘੱਟ ਹੀ ਹੈ, ਉਹ ਕਈ ਵਾਰ ਕਰ ਲੈਂਦਾ ਫਿਰ।
ਸਾਡੇ ਹੁਣ ਜਿੰਨੇ ਦਾ ਸੂਟ ਬਹੁਤ ਸੋਹਣਾ ਨਾ, ਅੱਠ ਸੌ ਰੁਪਏ ਦਿੰਦੀ ਹੈ।
ਕਿਤੋਂ ਸਮਾਇਆ?
ਟੇਲਰ ਤੋਂ ਜਿੱਪ ਜੁੱਪ ਲਾ ਕੇ, ਪੈਕਿੰਗ ਪੂਰੀ ਵਧੀਆ ਕੱਢ ਕੇ।
ਆਪਣੇ ਤਾਂ ਸੁਨਾਮ ਤਾਂ ਨਾ ਪਤਾ ਕੀ ਹੈ, ਟੇਲਰ ਹੀ ਚੱਜ ਦਾ ਹੀ ਰਹਿ ਗਿਆ। ਹੋਰ ਹੋਰ ਤਾਂ ਸਿਲਾਈ ਬਾਰਾਂ ਸੌ ਲੈਂਦਾ।
ਵਧੀਆ ਸੌਂਦਾ ਉਹ।
ਚਲੋ ਜੀ, ਅਤੇ ਭੂਆ ਜੀ ਨੇ ਸੂਟ ਦੇਖ ਲਿਆ ਸੀਗਾ, ਭੂਆ ਜੀ ਨੇ ਬਲੈਕ ਕਲਰ ਦਾ ਲੈ ਲਿਆ। ਅਤੇ ਮੈਂ ਉਮੀਦ ਕਰਦੀ ਹਾਂ ਜੀ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਹੀ ਵਧੀਆ ਲੱਗੂਗੀ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।